ਹਰਵੀਰ ਸਿੰਘ ਢੀਂਡਸਾ, ਸੂਬਾ ਪ੍ਰਧਾਨ ਦੀ ਰੈਵਨਿਊ ਪਟਵਾਰ।
ਸਰ, ਅੱਜ ਜਿਹੜੀ ਮੀਟਿੰਗ ਹੋਈ ਹੈ, ਕੀ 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 ਮੁੱਦੇ ਆ?
ਅੱਜ ਦੀ ਜਿਹੜੀ ਸਾਡੀ ਮੀਟਿੰਗ ਆ, ਸਾਡਾ ਹਰ ਦੋ ਸਾਲ ਬਾਅਦ ਜਥੇਬੰਦੀ ਦਾ ਇਜਲਾਸ ਹੁੰਦਾ। ਉਸ ਇਜਲਾਸ ਨੂੰ ਮੱਦੇਨਜ਼ਰ ਅੱਜ ਸਮੁੱਚੀਆਂ ਜ਼ਿਲ੍ਹਿਆਂ ਦੀਆਂ ਚੋਣਾਂ ਨੂੰ ਮਾਨਤਾ ਦਿੱਤੀ ਗਈ ਆ। ਜਿਹੜਾ ਕੋਈ ਬਕਾਇਆ ਚੰਦਾ ਸੀ, ਉਹ ਮਤਲਬ ਸਾਰੇ ਜ਼ਿਲ੍ਹਿਆਂ ਦਾ ਕਲੀਅਰ ਮਤਲਬ ਕੀਤਾ ਗਿਆ ਔਰ ਅੱਜ ਅਸੀਂ ਇੱਥੋਂ ਇਜਲਾਸ ਦਾ ਜਿਹੜਾ ਹੈਗਾ ਪ੍ਰੋਗਰਾਮ ਉਹ ਰੱਖਿਆ। ਛੇ ਤਰੀਕ ਨੂੰ ਸਾਡਾ ਸੂਬਾ ਪੱਧਰੀ ਇਜਲਾਸ ਆ ਜਿਹੜਾ ਉਹ ਹੋਊਗਾ। ਉਹਦਾ ਮੁਕਾਮ ਅਸੀਂ ਜਲਦ ਫੈਸਲਾ ਕਰ ਲਾਂਗੇ। ਉਹਦੇ ਵਿੱਚ ਸਾਡੇ ਆਉਣ ਵਾਲੇ ਦੋ ਸਾਲ ਦੀ ਜਥੇਬੰਦੀ ਦੀ ਚੋਣ ਕੀਤੀ ਜਾਊਗੀ ਔਰ ਸਾਰਿਆਂ ਨੇ ਅੱਜ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਵੀ ਆਪਾਂ ਸਰਬਸੰਮਤੀ ਨਾਲ ਹੀ ਚੋਣ ਕਰਨੀ ਆ, ਯੋਗ ਸਾਥੀ ਨੂੰ ਆਪਾਂ ਨੇ ਅੱਗੇ ਲੈ ਕੇ ਆਉਣਾ ਤੇ ਹਰ ਦੋ ਸਾਲ ਬਾਅਦ ਵਿਧਾਨ ਦੇ ਮੁਤਾਬਕ ਚੋਣ ਹੁੰਦੀ ਆ। ਔਰ ਇਹਦੇ ਵਿੱਚ ਜਿਹੜੇ ਕੁਝ ਹੋਰ ਮੁੱਦੇ ਸੀਗੇ, ਜਿਵੇਂ ਐਪ ਦੇ ਉੱਪਰ ਗਿਰਦਾਵਰੀ ਕੀਤੀ ਜਾਣੀ ਆ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਆਨਲਾਈਨ, ਉਹਦੇ ਵਾਸਤੇ ਵੀ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ, ਉਹਦੇ ਵਾਸਤੇ ਵਿਚਾਰ ਚਰਚਾ ਹੋਈ ਆ, ਕਿਉਂਕਿ ਕਈ ਮਤਲਬ ਬਾਰਡਰ ਏਰੀਆ ਦੇ ਵਿੱਚ ਇੰਟਰਨੈਟ ਦੀ ਬੜੀ ਕਾਫੀ ਮਤਲਬ ਆਵਾਜ਼ ਸਮੱਸਿਆ, ਉਹ ਦਿੱਕਤਾਂ ਜਿਹੜੀਆਂ ਮਤਲਬ ਆਪਾਂ ਸਰਕਾਰ ਨੂੰ ਸਾਹਮਣੇ ਪਹੁੰਚਾਵਾਂਗੇ। ਔਰ ਸਾਡੇ ਹਰਦੀਪ ਸਿੰਘ ਜੀ ਮੁੰਡੀਆਂ, ਜਿਹੜੇ ਜ਼ਿਲ੍ਹਾ Ludhiana ਦੇ ਨਾਲ ਸੰਬੰਧ ਰੱਖਦੇ ਸਾਹਨੇਵਾਲ ਤੋਂ, ਉਹ ਮਾਲ ਮੰਤਰੀ ਬਣੇ ਨੇ, ਉਹਨਾਂ ਨੂੰ ਅੱਜ ਜਥੇਬੰਦੀ ਵੱਲੋਂ ਵਧਾਈ ਭੇਜੀ ਗਈ ਆ, ਕਿਉਂਕਿ ਮਹਾਨਗਰ ਆ, ਇਸ ਮਤਲਬ ਨਗਰ ਦੀਆਂ ਵੱਡੀਆਂ ਸਮੱਸਿਆਵਾਂ ਨੇ ਔਰ ਸਾਨੂੰ ਆਸ ਆ ਕਿ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਬ੍ਰਹਮ ਸ਼ੰਕਰ ਜਿੰਪਾ ਜੀ ਨੇ ਵਧੀਆ ਕੰਮ ਕੀਤੇ ਨੇ ਮਹਿਕਮੇ ਦੇ ਵਿੱਚ, ਉਹ ਵੀ ਵਧੀਆ ਕੰਮ ਕਰਨਗੇ। ਇਹ ਸਾਰੇ ਅੱਜ ਮੁੱਦੇ ਵਿਚਾਰੇ ਗਏ।
ਸਰ, ਪੋਸਟਾਂ ਕਾਫੀ ਖਾਲੀ ਪਈਆਂ, ਇੱਕ ਇੱਕ ਪਟਵਾਰੀ ਤੇ ਬਹੁਤ ਬੋਝ ਹੈ, ਤੁਹਾਨੂੰ ਲੱਗਦਾ ਵੀ ਇਸ ਨੂੰ ਲੈ ਕੇ ਭਰਤੀਆਂ ਹੋਰ ਆਉਣ ਵਾਲੇ ਦਿਨਾਂ 'ਚ?
ਪੋਸਟਾਂ ਜੀ, ਸਾਡੇ ਸੀਐਮ ਸਾਹਿਬ ਵੱਲੋਂ ਐਲਾਨ ਕੀਤਾ ਗਿਆ ਸੀ ਇੱਕ ਹਜ਼ਾਰ ਹੋਰ ਪੋਸਟ ਦਾ, ਕਿਉਂਕਿ ਸੱਤ ਸੌ ਦਸ ਜਿਹੜੇ ਬੱਚੇ ਨੇ ਉਹ ਸਾਡੇ ਮਤਲਬ ਟ੍ਰੇਨਿੰਗ ਕਰ ਰਹੇ ਨੇ। ਉਹ ਭਰਤੀ ਸਾਡੀ ਕਿਸੇ ਮਤਲਬ ਟੈਕਨੀਕਲ ਕਾਰਨ ਕਰਕੇ ਰੁਕੀ ਹੋਈ ਆ। ਅਸੀਂ ਉਹ ਮਤਲਬ ਮਾਨਯੋਗ ਐਫ ਸੀ ਆਰ ਸਾਹਿਬ ਨੂੰ, ਸੀਐਮ ਸਾਹਿਬ ਨੂੰ, ਮਾਲ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਉਹ ਇੱਕ ਹਜ਼ਾਰ ਪੋਸਟ ਦੀ ਜਿਹੜੀ ਭਰਤੀ ਦਾ ਐਡਵਰਟਾਈਜ਼ਮੈਂਟ ਜਲਦੀ ਕੱਢਿਆ ਜਾਵੇ।
ਸਰ, ਇਸ ਤੋਂ ਇਲਾਵਾ ਹੋਰ ਕੋਈ ਡਿਮਾਂਡ, ਕੁਝ ਇਸ਼ੂਜ਼ ਤੇ ਕੋਈ ਗੱਲਬਾਤ?
ਅੱਜ ਕਿਹੜੀ ਕਿਹੜੀ ਜਥੇਬੰਦੀਆਂ ਆਈਆਂ ਸੀ?
ਕਿਉਂਕਿ ਅਹ, ਪਹਿਲਾਂ
ਅੱਜ ਸਾਡੀ ਆਪਣੇ ਪਟਵਾਰ ਯੂਨੀਅਨ ਦੀ ਨਰੋਲ ਸਾਡੀ ਮਤਲਬ ਜਿਹੜੀ ਮੀਟਿੰਗ ਆ ਦੀ ਰੈਵਨਿਊ ਪਟਵਾਰ ਯੂਨੀਅਨ ਇਹ ਇੱਕ ਆ ਸਾਡੀ ਪੰਜਾਬ ਦੇ ਵਿੱਚ। ਸਾਡੇ ਸਤਾਨਵੇਂ ਤਹਿਸੀਲਾਂ ਨੇ ਇਸ ਵਕਤ। ਸਾਰੇ ਮਤਲਬ ਉੱਥੋਂ ਪਹਿਲਾਂ ਤਹਿਸੀਲ ਪ੍ਰਧਾਨ ਬਣਦੇ ਨੇ, ਉਹਦੇ ਉੱਪਰ ਜ਼ਿਲ੍ਹੇ ਦੇ ਡੈਲੀਗੇਟ ਬਣਦੇ ਨੇ, ਫਿਰ ਜ਼ਿਲ੍ਹੇ ਤੋਂ ਅਸੀਂ ਫਿਰ ਪੰਜਾਬ ਦੇ ਵਿੱਚ ਡੈਲੀਗੇਟ ਭੇਜਦੇ ਹਾਂ। ਸਾਰਾ ਪ੍ਰੋਸੈਸ ਚੱਲਿਆ, ਉਹ ਸਾਰਾ ਅਮਨ ਅਮਾਨ ਨਾਲ ਪੂਰ ਹੋ ਆਪਣੇ ਹੋ ਗਏ ਸਾਰੇ। ਹੁਣ ਜਿਹੜੀ ਪੰਜਾਬ ਦੀ ਚੋਣ ਬਾਕੀ।
ਸਰ, ਇੱਕ ਜਿਹੜੇ ਅਹ, ਲਗਾਤਾਰ ਮੁੱਦਾ ਉੱਠਦਾ, ਮੀਡੀਆ 'ਚ ਵੀ ਖਬਰਾਂ ਆਉਂਦੀਆਂ ਨੇ ਵੀ ਜਿਹੜੇ ਪਟਵਾਰੀ ਦੇ ਨਾਲ ਕੁਝ ਵਰਕਰ ਕੰਮ ਕਰਦੇ ਪ੍ਰਾਈਵੇਟ ਤੌਰ ਤੇ, ਉਸ ਨੂੰ ਲੈ ਕੇ ਸਵਾਲ ਖੜੇ ਹੁੰਦੇ ਆ, ਸੋ ਉਸ ਨੂੰ ਲੈ ਕੇ ਕੀ ਕਹੋਗੇ, ਕਿਉਂਕਿ ਲਗਾਤਾਰ ਇਲਜ਼ਾਮ ਵੀ ਲੱਗਦੇ ਨੇ?
ਦੇਖੋ, ਕਿਸੇ ਟਾਈਮ ਪੰਜਾਬ ਦੇ ਵਿੱਚ ਬਾਰਾਂ ਜ਼ਿਲ੍ਹੇ ਸੀਗੇ ਜੀ, ਅੱਜ ਹੁਣ ਤੇਈ ਜ਼ਿਲ੍ਹੇ ਬਣ ਚੁੱਕੇ ਨੇ। ਉਹਦਾ ਕਾਰਨ ਕੀ ਆ ਵੀ ਜੇ ਕੰਮ ਵਧਿਆ ਤਾਂ ਹੀ ਹੋਇਆ ਨਾ। ਸਾਡੇ ਪਟਵਾਰ ਸਰਕਲ ਨੇ, ਉਹਨਾਂ ਦੀ ਮਤਲਬ ਪੁਨਰਗਠਨ ਨਹੀਂ ਹੋਇਆ। ਸਾਡਾ ਜਿਹੜਾ ਪਟਵਾਰ ਸਰਕਲ ਆ, ਉਹਦੇ ਵਿੱਚ ਸ਼ਹਿਰੀ ਪਟਵਾਰੀ ਨੂੰ ਜਮ੍ਹਾਂਬੰਦੀਆਂ ਤਸਦੀਕ ਕਰਨੀਆਂ ਪੈਂਦੀਆਂ ਨੇ, ਨਕਲਾਂ ਪੁਰਾਣੀਆਂ, ਕੋਰਟ ਦੇ ਕੰਮ ਹੋ ਗਏ, ਸਰਟੀਫਿਕੇਟ ਹੋ ਗਏ। ਸ਼ਹਿਰੀਕਰਨ ਹੋਣ ਨਾਲ ਕੰਮ ਵੱਧ ਗਿਆ। ਉਹ ਪੋਸਟਾਂ ਸਾਡੀਆਂ ਮਤਲਬ ਅੱਜ ਤੋਂ ਉਹੀ ਚਾਲੀ ਸਾਲ ਪਹਿਲਾਂ ਦੀਆਂ ਨੇ। ਇਸ ਕਰਕੇ ਉਹ ਸਾਡੀ ਇਹੀ ਮੰਗ ਆ ਵੀ ਜਿਹੜੀਆਂ ਪੋਸਟਾਂ ਪਟਵਾਰੀ ਦੀਆਂ ਵਧਾਈਆਂ ਜਾਣ ਘਟਾਉਣ ਦੀ ਬਜਾਏ। ਜਦੋਂ ਸ਼ਹਿਰਾਂ ਦੇ ਵਿੱਚ ਆਪਣੇ ਕੋਲ ਪ੍ਰੋਪਰ ਬੰਦੇ ਹੋ ਜਾਣਗੇ, ਫਿਰ ਇਹ ਨਹੀਂ ਹੋਣੀ ਸਮੱਸਿਆ। ਅਸੀਂ ਤਾਂ ਆਪ ਕਹਿੰਦੇ ਹਾਂ ਵੀ ਸਾਡੇ ਕੋਲ ਤਾਂ ਇਸ ਵਕਤ ਦੋ ਤਿੰਨ ਹਜ਼ਾਰ ਬੰਦਾ ਪ੍ਰਾਈਵੇਟ ਆ ਤੁਰਿਆ ਫਿਰਦਾ। ਅਸੀਂ ਹਰ ਵਕਤ ਜਦੋਂ ਦੀ ਨਵੀਂ ਸਰਕਾਰ ਆਈ, ਅਸੀਂ ਉਹਨਾਂ ਨੂੰ ਵੀ ਕਿਹਾ ਵੀ ਸਾਡੀ ਕਿਸੇ ਨੇ ਭਰਤੀ ਨਹੀਂ ਕੀਤੀ ਹੁਣ ਤੱਕ। ਜਿੰਨੀ ਕੁ ਭਰਤੀ ਹੁੰਦੀ ਆ, ਉਨੇ ਕੁ ਬੰਦੇ ਰਿਟਾਇਰ ਹੋ ਜਾਂਦੇ ਨੇ। ਇਸ ਕਰਕੇ ਜਿਹੜੀ ਹੁਣ ਇੱਕ ਹਜ਼ਾਰ ਦੀ ਨਵੀਂ ਭਰਤੀ ਆਉਣ ਵਾਲੀ ਆ, ਉਸ ਤੋਂ ਬਾਅਦ ਲਗਾਤਾਰ ਇਹ ਹਜ਼ਾਰ ਹਜ਼ਾਰ ਦੀ ਭਰਤੀ ਹੋਵੇ ਤਾਂ ਇਹ ਪ੍ਰੋਬਲਮ ਸੋਲਵ ਹੋਊਗੀ ਔਰ ਸ਼ਹਿਰਾਂ ਨੂੰ ਤੋੜ ਕੇ ਉੱਥੇ ਪਟਵਾਰੀਆਂ ਦੇ ਸਰਕਲ ਵਧਾਏ ਜਾਣ, ਇਹਦੇ ਨਾਲ ਪ੍ਰੋਬਲਮ ਸੋਲਵ ਹੋਊਗੀ।
ਪ੍ਰਧਾਨ ਜੀ, ਕਿਹੜੇ ਕਿਹੜੇ ਇਸ਼ੂ?
ਮੇਰਾ ਨਾਮ ਵਰਿੰਦਰ ਕੁਮਾਰ ਸ਼ਰਮਾ ਜੀ, ਜ਼ਿਲ੍ਹਾ ਪ੍ਰਧਾਨ ਦੀ ਰੈਵਨਿਊ ਪਟਵਾਰ ਯੂਨੀਅਨ, ਜ਼ਿਲ੍ਹਾ Ludhiana।
ਅੱਜ ਮੀਟਿੰਗ ਕੀਤੀ ਗਈ ਹੈ ਪੰਜਾਬ ਲੈਵਲ ਤੇ।
ਇਹ ਅੱਜ ਪੰਜਾਬ ਬੋਡੀ ਦੀ ਸਾਡੀ ਮੀਟਿੰਗ ਸੀ, ਕਿਉਂਕਿ ਪੰਜਾਬ ਬੋਡੀ ਦਾ ਪਿਛਲਾ ਕਾਰਜਕਾਲ ਜਿਹੜਾ ਪੂਰਾ ਹੋਣ ਜਾ ਰਿਹਾ ਤੇ ਹੁਣ ਉਸ ਦੇ ਸੰਬੰਧ ਦੇ ਵਿੱਚ ਅੱਜ ਨਵੀਂ ਜਿਹੜੀ ਬਾਡੀ ਨੇ ਬਣਾਉਣ ਦੇ ਲਈ ਉਹਨਾਂ ਨੇ ਜਿਹੜੇ ਵੀ ਕਰਨੇ ਸੀ ਆਪਣੇ ਪ੍ਰਬੰਧ, ਉਹ ਕੀਤੇ ਨੇ ਤੇ ਸਾਰੀ ਮੀਟਿੰਗ ਦੇ ਵਿੱਚ ਪਿਛਲਾ ਹਿਸਾਬ ਕਿਤਾਬ ਦੱਸ ਕੇ ਜਿਹੜੀਆਂ ਪ੍ਰਾਪਤੀਆਂ ਪਿਛਲੀ ਜਥੇਬੰਦੀ ਨੇ ਦੱਸੀਆਂ ਨੇ ਤੇ ਹੁਣ ਨਵੀਂ ਜਿਹੜੀ ਜਥੇਬੰਦੀ ਹੈ ਉਹਦੇ ਵਾਸਤੇ ਡੇਟਾਂ ਅਨਾਉਂਸ ਕਰਤੀਆਂ ਵੀ ਕਦੋਂ ਇਲੈਕਸ਼ਨ ਹੈ। ਦੀ ਰੈਵਨਿਊ ਪਟਵਾਰ ਯੂਨੀਅਨ ਪੰਜਾਬ ਦੀ ਉਹ ਪੈਂਡਿੰਗ ਸੀਗੀ, ਤਾਂ ਉਸ ਦੇ ਸੰਬੰਧ ਵਿੱਚ ਇਹ ਮੀਟਿੰਗ ਸੀ।
ਕਿਹੜੇ ਕਿਹੜੇ ਇਸ਼ੂਜ਼ ਤੇ ਗੱਲਬਾਤ ਹੋਈ ਹੈ? ਕਿਉਂਕਿ ਆਮ ਤੌਰ ਤੇ ਪਹਿਲਾਂ ਐਲਾਨ ਵੀ ਕੀਤਾ ਗਿਆ ਸੀ, ਸਰਕਾਰ ਦੇ ਵਿਰੋਧ ਚ ਜਾਣ ਦੀ ਵੀ ਗੱਲ ਸੀਗੀ, ਤਾਂ ਕੁਝ ਇਸ਼ੂਜ਼ ਡਿਸਕਸ ਕੀਤੇ ਗਏ?
ਨਹੀਂ, ਇਸ਼ੂ ਤਾਂ ਬਿਲਕੁਲ ਡਿਸਕਸ ਹੋਏ ਨੇ। ਸਭ ਨਾਲੋਂ ਵੱਡਾ ਇਸ਼ੂ ਸੀ ਸਟੇਟ ਕੈਡਰ ਦਾ ਤੇ ਸਾਨੂੰ ਉਮੀਦ ਆ ਕਿ ਜਿਹੜੀ ਹੁਣ ਨਵੀਂ ਬੋਡੀ ਬਣੂਗੀ, ਅਸੀਂ ਉਹ ਗੱਲ- ਗੱਲਾਂ ਲੈ ਕੇ ਜਾਵਾਂਗੇ ਸਰਕਾਰ ਦੇ ਕੋਲ, ਆਪਣਾ ਪੱਖ ਰੱਖਾਂਗੇ ਤੇ ਉਮੀਦ ਆ ਸਾਡੀ ਸਰਕਾਰ ਗੱਲ ਸੁਣੂਗੀ ਸਹਾਨੁਭੂਤੀ ਦੇ ਨਾਲ, ਸਾਡੀਆਂ ਮੰਗਾਂ ਜ਼ਰੂਰ ਪੂਰੀਆਂ।
ਭਰਤੀ ਨੂੰ ਲੈ ਕੇ ਵੀ ਆ ਰਿਹਾ ਸੀ।
ਹਾਂਜੀ, ਭਰਤੀ ਸਰਕਾਰ ਨੇ ਕਿਹਾ ਹੋਇਆ ਵਾ ਵੀ ਭਰਤੀ ਕਰਾਂਗੇ ਉਹਨਾਂ ਨੇ ਸੱਤ ਸੌ ਪਟਵਾਰੀਆਂ ਦੀ, ਤਾਂ ਉਮੀਦ ਆ ਵੀ ਸੀਐਮ ਸਾਹਿਬ ਜਿਹੜੀ ਗੱਲ ਕਹਿਣਗੇ ਉਹ ਕਰਦੇ ਵੀ ਨੇ ਤੇ ਉਹਨਾਂ ਨੇ ਪਹਿਲਾਂ ਪਿੱਛੇ ਭਰਤੀ ਕੀਤੀ ਵੀ ਆ ਤੇ ਹੁਣ ਨਵੀਂ ਭਰਤੀ ਵੀ ਉਹ ਲਾਗੂ ਜ਼ਰੂਰ ਕਰਨਗੇ।